ਕਾਂਗਰਸ ਪਾਰਟੀ ਚੋਂ ਸਸਪੈਂਡ ਚੱਲ ਰਹੇ ਫਿਲੌਰ ਤੋਂ ਐਮਐਲਏ ਵਿਕਰਮਜੀਤ ਚੌਧਰੀ ਦੀ ਪਾਰਟੀ ਦੇ ਵਿੱਚ ਅੱਜ ਬਹਾਲੀ ਹੋਣ ਜਾ ਰਹੀ ਹੈ। ਪੰਜਾਬ ਸੂਬੇ ਦੇ ਪ੍ਰਧਾਨ, ਕਾਂਗਰਸ ਪ੍ਰਧਾਨ amrinder singh raja warring ਦੇ ਵੱਲੋਂ ਅੱਜ ਉਹਨਾਂ ਦੀ ਬਹਾਲੀ ਹੈ ਜਿਹੜੀ ਉਹ ਪਾਰਟੀ ਦੇ ਵਿੱਚ ਕਰਾਈ ਜਾਏਗੀ। ਸੋ ਦੱਸ ਦਈਏ ਕਿ ਪਾਰਟੀ ਵਿਰੋਧੀਆਂ ਗਤੀਵਿਧੀਆਂ ਦੇ ਚੱਲਦੇ ਹੋਏ ਵਿਕਰਮਜੀਤ ਸਿੰਘ ਚੌਧਰੀ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਸੀ। ਲੰਮੇ ਸਮੇਂ ਤੋਂ ਸਸਪੈਂਡ ਚੱਲ ਰਹੇ ਸੀ, ਲੇਕਿਨ ਉਹ ਐਮਐਲਏ ਫਿਲੌਰ ਬਣੇ ਹੋਏ ਸੀ, ਪਾਰਟੀ ਦੇ ਵੱਲੋਂ ਸਸਪੈਂਡ ਕੀਤਾ ਗਿਆ ਸੀ, ਲੇਕਿਨ ਅੱਜ ਰਾਜਾ ਵੜਿੰਗ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਮੁੜ ਬਹਾਲ ਕਰ ਦਿੱਤਾ ਜਾਵੇਗਾ। ਸੋ ਉਹਨਾਂ ਦੀ ਬਹਾਲੀ ਪਾਰਟੀ ਦੇ ਵਿੱਚ ਹੋਣ ਜਾ ਰਹੀ ਹੈ। ਸੋ ਖੁਦ ਵਿਕਰਮਜੀਤ ਚੌਧਰੀ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਕਾਂਗਰਸੀ ਸੀ, ਕਾਂਗਰਸ ਦੇ ਨਾਲ ਸੀ, ਭਾਵੇਂ ਕਿ ਪਾਰਟੀ ਦੇ ਵੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਲੇਕਿਨ ਉਹ ਕਾਂਗਰਸ ਦੇ ਹੀ ਸਿਪਾਹੀ ਬਣ ਕੇ ਹੁਣ ਤੱਕ ਚੱਲ ਰਹੇ ਨੇ। ਸੋ ਇਹ ਖੁਦ ਵਿਕਰਮਜੀਤ ਚੌਧਰੀ ਦੇ ਵੱਲੋਂ ਕਿਹਾ ਗਿਆ। ਸੋ ਦੱਸ ਦਈਏ ਕਿ ਅੱਜ ਦਾਖਾਂ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਰਾਜਾ ਵੜਿੰਗ ਜੀ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਬਹਾਲ ਕੀਤਾ ਜਾਏਗਾ। ਸੋ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਮਰਹੂਮ ਐਮਪੀ santokh singh chaudhary ਦੇ ਪੁੱਤਰ ਨੇ ਅਤੇ ਐਮਐਲਏ ਨੇ ਫਿਲੌਰ ਤੋਂ। ਦੱਸ ਦਈਏ ਕਿ ਮਰਹੂਮ ਚੌਧਰੀ santokh singh chaudhary, ਜਿਨ੍ਹਾਂ ਦਾ ਕਿ ਭਾਰਤ ਜੋੜੋ ਯਾਤਰਾ ਦੇ ਦੌਰਾਨ 2023 ਦੇ ਵਿੱਚ ਜਦੋਂ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਭਾਰਤ ਜੋੜੋ ਯਾਤਰਾ ਦੇ ਤਹਿਤ ਆਏ ਸੀ, ਤਾਂ ਉਸ ਸਮੇਂ ਇਸ ਯਾਤਰਾ ਦੇ ਦੌਰਾਨ ਹੀ ਰਾਹੁਲ ਗਾਂਧੀ ਦੇ ਨਾਲ ਚੱਲਦੇ ਸਮੇਂ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ, ਜਿਹੜਾ ਕਿ ਉਹਨਾਂ ਲਈ ਮਾਰੂ ਸਾਬਤ ਹੋਇਆ ਸੀ ਅਤੇ ਇਸ ਦੇ ਦਿਲ ਦੇ ਦੌਰੇ ਦੇ ਕਾਰਨ santokh singh chaudhary ਦੀ ਜਿਹੜੀ ਹੈ ਮੌਤ ਹੋ ਗਈ ਸੀ। ਦੱਸ ਦਈਏ ਕਿ ਲਗਾਤਾਰ 9 ਸਾਲ ਉਹ ਕਾਂਗਰਸ ਦੇ ਐਮਪੀ ਰਹੇ ਨੇ। ਉਹਨਾਂ ਦੀ ਮੌਤ ਤੋਂ ਬਾਅਦ ਜਦੋਂ ਜਿਮਨੀ ਚੋਣ ਹੁੰਦੀ ਹੈ ਤਾਂ ਉਸ ਸਮੇਂ ਪਾਰਟੀ ਦੇ ਵੱਲੋਂ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਮਰਹੂਮ santokh singh chaudhary ਦੇ ਧਰਮ ਪਤਨੀ ਨੇ, vikramjit singh chaudhary ਦੇ ਮਾਤਾ ਜੀ ਨੇ, ਉਹਨਾਂ ਨੂੰ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਸੀ, ਭਾਵੇਂ ਕਿ ਉਹ ਆਪਣੇ ਮੇਨ ਪ੍ਰਤੀਦਵੰਦੀ sushil kumar rinku ਦੇ ਹੱਥੋਂ ਚੋਣ ਹਾਰ ਗਏ ਸੀ। ਤੇ ਉਸ ਤੋਂ ਬਾਅਦ ਜਦੋਂ ਜਨਰਲ ਚੋਣ ਹੁੰਦੀ ਹੈ ਤਾਂ ਉਦੋਂ ਚੌਧਰੀ ਪਰਿਵਾਰ ਨੂੰ ਇਹ ਸੀ ਕਿ ਇਹ ਜਿਹੜੀ ਸੀਟ ਹੈ, ਜਲੰਧਰ ਸੀਟ ਹੈ, ਇੱਕ ਵਾਰ ਫਿਰ ਤੋਂ ਪਾਰਟੀ ਉਹਨਾਂ ਨੂੰ ਹੀ ਆਪਣਾ ਉਮੀਦਵਾਰ ਬਣਾਏਗੀ। ਲੇਕਿਨ ਜਦੋਂ ਨਾਮ ਅਨਾਉਂਸ ਹੋਣ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੇਕ ਕੱਟਿਆ ਗਿਆ ਸੀ, ਜਲੰਧਰ ਲੈ ਕੇ ਕੇਕ ਕੱਟਿਆ ਗਿਆ ਸੀ, ਤਾਂ ਕਿਤੇ ਨਾ ਕਿਤੇ ਇਹ ਕੇਕ ਚਰਚਾ ਦੇ ਵਿੱਚ ਆਇਆ ਸੀ, ਕਿਉਂਕਿ ਇਸ ਕੇਕ ਤੋਂ ਬਾਅਦ ਜ਼ੁਬਾਨੀ ਹਮਲੇ ਨੇ ਜਿਹੜੇ ਚੌਧਰੀ ਪਰਿਵਾਰ ਜਾਂ ਖਾਸ ਤੌਰ ਤੇ ਵਿਕਰਮਜੀਤ ਚੌਧਰੀ ਦੀ ਗੱਲ ਕਰੀਏ ਤੇ ਚਰਨਜੀਤ ਸਿੰਘ ਚੰਨੀ ਦੇ ਵਿਚਕਾਰ ਸ਼ੁਰੂ ਹੋ ਗਏ ਸੀ। ਸੋ ਲਗਾਤਾਰ ਇਹ ਤਲਖੀ ਵੱਧਦੀ ਹੋਈ ਨਜ਼ਰ ਆਈ ਸੀਗੀ, ਭਾਵੇਂ ਕਿ ਪਾਰਟੀ ਦੇ ਵੱਲੋਂ ਇਹ ਲਗਾਤਾਰ ਵੱਧ ਰਹੀਆਂ ਦੂਰੀਆਂ ਨੂੰ ਸੁਲਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਲੇਕਿਨ ਜਦੋਂ ਪਾਰਟੀ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਤਾਂ ਇਹ ਦੂਰੀਆਂ ਹੋਰ ਵੱਧਦੀਆਂ ਹੋਈਆਂ ਦਿਖਾਈ ਦਿੱਤੀਆਂ ਸੀ। ਸੋ ਦੱਸ ਦਈਏ ਕਿ ਉਸ ਸਮੇਂ ਚੌਧਰੀ ਪਰਿਵਾਰ ਦੇ ਵੱਲੋਂ ਕਾਂਗਰਸ ਦੇ ਖਿਲਾਫ ਹੀ ਭੁਗਤਦੇ ਹੋਏ ਦਿਖਾਈ ਦਿੱਤਾ ਸੀ ਚੌਧਰੀ ਪਰਿਵਾਰ, ਜਿਸ ਤੋਂ ਬਾਅਦ ਭਾਵੇਂ ਕਿ ਪਾਰਟੀ ਦੇ ਵੱਲੋਂ ਲਗਾਤਾਰ ਵਿਕਰਮਜੀਤ ਚੌਧਰੀ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਸ਼ਬਦੀ ਬਾਣ ਚਰਨਜੀਤ ਸਿੰਘ ਚੰਨੀ ਅਤੇ ਵਿਕਰਮਜੀਤ ਸਿੰਘ ਚੌਧਰੀ ਦੇ ਚੱਲ ਰਹੇ ਸੀ, ਤਾਂ ਪਾਰਟੀ ਦੇ ਵੱਲੋਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਹੋਏ ਵਿਕਰਮਜੀਤ ਚੌਧਰੀ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਸੀ। ਸੋ ਉਸ ਸਮੇਂ ਦੇ ਤਤਕਾਲੀ ਜਿਹੜੇ ਪੰਜਾਬ ਦੇ ਇੰਚਾਰਜ ਸੀ ਦਵਿੰਦਰ ਯਾਦਵ, ਉਹਨਾਂ ਦੇ ਵੱਲੋਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਹੋਏ ਵਿਕਰਮਜੀਤ ਚੌਧਰੀ ਦੀ ਜਿਹੜੀ ਹੈ ਉਹ ਸਸਪੈਂਸ਼ਨ ਹੈ ਜਿਹੜੀ ਪਾਰਟੀ ਦੇ ਵਿੱਚੋਂ ਕਰ ਦਿੱਤੀ ਗਈ ਸੀ। ਦੱਸ ਦਈਏ, ਲੇਕਿਨ ਅੱਜ ਪਾਰਟੀ ਇੱਕ ਵਾਰ ਫਿਰ ਤੋਂ ਮਜ਼ਬੂਤ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਤੇ ਪਾਰਟੀ ਦੇ ਵਿੱਚ ਲਗਾਤਾਰ ਦੂਸਰੀ ਪਾਰਟੀਆਂ ਦੇ ਵਿੱਚੋਂ ਲੋਕਾਂ ਦੀ ਆਮਦ ਹੋ ਰਹੀ ਹੈ, ਆਗੂਆਂ ਦੀ ਆਮਦ ਹੋ ਰਹੀ ਹੈ। ਉੱਥੇ ਹੀ ਰਾਜਾ ਵੜਿੰਗ ਦੇ ਵੱਲੋਂ ਆਪਣੀ ਪਾਰਟੀ ਨੂੰ ਮਜ਼ਬੂਤੀ ਦਿੰਦੇ ਹੋਏ ਆਪਣੀ ਹੀ ਪਾਰਟੀ ਦੇ ਵਿੱਚੋਂ ਸਸਪੈਂਡ ਚੱਲ ਰਹੇ ਆਪਣੇ ਇੱਕ ਐਮਐਲਏ ਨੂੰ ਫਿਰ ਤੋਂ ਪਾਰਟੀ ਦੇ ਵਿੱਚ ਬਹਾਲ ਕਰ ਲਿਆ ਗਿਆ। ਲੇਕਿਨ ਦੱਸ ਦਈਏ ਕਿ ਭਾਵੇਂ ਪਾਰਟੀ ਇਹਨਾਂ ਦੇ ਵੱਲੋਂ ਨਹੀਂ ਛੱਡੀ ਗਈ ਸੀ, ਸਸਪੈਂਸ਼ਨ ਜ਼ਰੂਰ ਦਿੱਤੀ ਗਈ ਸੀ, ਲੇਕਿਨ ਕਰਮਜੀਤ ਕੌਰ ਚੌਧਰੀ, ਜਿਹੜੇ ਕਿ ਜਿਮਨੀ ਚੋਣ ਦੇ ਵਿੱਚ ਮਰਹੂਮ ਸੰਤੋਖ ਚੌਧਰੀ ਦੇ ਪਰਿਵਾਰ ਵਿੱਚੋਂ ਉਹਨਾਂ ਦੀ ਧਰਮ ਪਤਨੀ, ਜਿਨ੍ਹਾਂ ਨੂੰ ਕਿ santokh singh chaudhary ਦੀ ਮੌਤ ਤੋਂ ਬਾਅਦ ਹੋਈ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਬਣਾਇਆ ਗਿਆ ਸੀ, ਲੇਕਿਨ ਜਦੋਂ ਜਨਰਲ ਚੋਣ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਇਹ ਆਪਣਾ ਉਮੀਦਵਾਰ ਕਾਂਗਰਸ ਪਾਰਟੀ ਦੇ ਵੱਲੋਂ ਐਲਾਨਿਆ ਗਿਆ ਸੀ, ਤਾਂ ਇਸ ਤੋਂ ਖਫਾ ਹੋ ਕੇ ਉਹਨਾਂ ਦੇ ਵੱਲੋਂ ਉਸ ਤੋਂ ਕੁਝ ਸਮੇਂ ਬਾਅਦ ਹੀ ਜੇਕਰ 2024 ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਸ਼ਮੂਲੀਅਤ ਕੀਤੀ ਗਈ ਸੀ, ਬੀਜੇਪੀ ਨੂੰ ਜੁਆਇਨ ਕੀਤਾ ਗਿਆ ਸੀ। ਲੇਕਿਨ ਵਿਕਰਮ ਚੌਧਰੀ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਐਲਾਨ ਨਹੀਂ ਕੀਤਾ ਗਿਆ ਸੀ, ਭਾਵੇਂ ਕਿ ਉਹਨਾਂ ਨੇ ਆਪਣੀ ਮਾਤਾ ਦੇ ਇਸ ਫੈਸਲੇ ਨੂੰ ਉਹਨਾਂ ਦਾ ਪਰਸਨਲ ਫੈਸਲਾ ਦੱਸਿਆ ਕਿ ਮਾਤਾ ਜੀ ਦਾ ਇਹ ਪਰਸਨਲ ਫੈਸਲਾ ਕਿ ਉਹ ਕਿਸ ਪਾਰਟੀ ਦੇ ਵਿੱਚ ਰਹਿਣਾ ਚਾਹੁੰਦੇ ਨੇ, ਕਿਸ ਪਾਰਟੀ ਦੇ ਨਾਲ ਚੱਲਣਾ ਚਾਹੁੰਦੇ ਨੇ। ਲੇਕਿਨ ਵਿਕਰਮਜੀਤ ਚੌਧਰੀ ਲਗਾਤਾਰ ਪਾਰਟੀ ਦੇ ਨਾਲ ਭਾਵੇਂ ਬਣੇ ਹੋਏ ਸੀਗੇ, ਭਾਵੇਂ ਕਿ ਉਹਨਾਂ ਦੀ ਸਸਪੈਂਸ਼ਨ ਚੱਲ ਰਹੀ ਸੀ, ਲੇਕਿਨ ਹੁਣ ਉਹਨਾਂ ਦੀ ਬਹਾਲੀ ਹੈ ਜਿਹੜੀ ਹੋ ਚੁੱਕੀ ਹੈ। ਨਾਲ ਹੀ ਜਦੋਂ ਇਹ ਗੱਲ ਪੁੱਛਣੀ ਚਾਹੀਦੀ ਕਿ ਹੁਣ ਮਾਤਾ ਜੀ ਵੀ ਵਾਪਸ ਕਰਨਗੇ ਕਾਂਗਰਸ ਪਾਰਟੀ ਦੇ ਵਿੱਚ, ਤਾਂ ਇਸ ਸੰਬੰਧ ਦੇ ਵਿੱਚ ਕੋਈ ਤਸੱਲੀ ਬਖਸ਼ ਜਵਾਬ ਹੈ ਜਿਹੜਾ ਵਿਕਰਮਜੀਤ ਚੌਧਰੀ ਦੇ ਵੱਲੋਂ ਨਹੀਂ ਦਿੱਤਾ ਗਿਆ ਕਿ ਮਾਤਾ ਜੀ ਉਹਨਾਂ ਦੇ ਨਾਲ ਪਾਰਟੀ ਦੇ ਵਿੱਚ ਵਾਪਸੀ ਕਰ ਰਹੇ ਨੇ ਜਾਂ ਫਿਰ ਨਹੀਂ। ਲੇਕਿਨ ਸਿਰਫ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪਾਰਟੀ ਪ੍ਰਧਾਨ ਦਾ ਉਹਨਾਂ ਨੂੰ ਫੋਨ ਆਇਆ ਸੀ ਤੇ ਦੱਸਿਆ ਸੀ ਕਿ ਉਹਨਾਂ ਦੀ ਜਿਹੜੀ ਸਸਪੈਂਸ਼ਨ ਹੈ ਉਹ ਖਤਮ ਹੋ ਰਹੀ ਹੈ। ਸੋ ਦਾਖਾਂ ਦੇ ਵਿੱਚ ਇੱਕ ਸਮਾਗਮ ਹੈ ਜਿੱਥੇ ਰਾਜਾ ਵੜਿੰਗ ਅੱਜ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰ ਰਹੇ ਨੇ। ਸੋ ਦੱਸ ਦਈਏ ਕਿ ਲਗਾਤਾਰ ਚਰਨਜੀਤ ਸਿੰਘ ਚੰਨੀ ਦੇ ਨਾਲ ਵਿਵਾਦਾਂ ਨੂੰ ਚੱਲਦੇ ਹੋਏ ਪਾਰਟੀ ਦੇ ਵੱਲੋਂ ਵੱਡਾ ਤੇ ਸਖਤ ਫੈਸਲਾ ਲੈਂਦੇ ਹੋਏ ਤਤਕਾਲੀ ਪੰਜਾਬ ਇੰਚਾਰਜ ਦਵਿੰਦਰ ਯਾਦਵ ਦੇ ਵੱਲੋਂ ਜਿਹੜਾ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਸੀ। ਸੋ ਲੋਕ ਸਭਾ ਦੀਆਂ ਇਲੈਕਸ਼ਨਾਂ ਦੀ ਜੇਕਰ ਗੱਲ ਕਰੀਏ ਤਾਂ 2024 ਤੋਂ ਪਹਿਲਾਂ ਸਾਰਾ ਘਟਨਾਕ੍ਰਮ ਵਾਪਰਦਾ ਗਾ ਤੇ 2024 ਦੇ ਵਿੱਚ ਹੀ ਗੱਲ ਕਰੀਏ, ਕਰਮਜੀਤ ਕੌਰ ਚੌਧਰੀ ਜਿਹੜੇ ਬੀਜੇਪੀ ਦੇ ਵਿੱਚ ਚਲੇ ਗਏ ਸੀਗੇ। ਸੋ ਜਿਹੜੇ ਕਿ ਅਜੇ ਪਾਰਟੀ ਦੇ BJP party ਦੇ ਵਿੱਚ ਹੀ ਬਣੇ ਹੋਏ ਨੇ, ਲੇਕਿਨ ਅੱਜ ਵਿਕਰਮਜੀਤ ਚੌਧਰੀ ਜਿਹੜੀ ਸਸਪੈਂਸ਼ਨ ਹੈ ਉਹ ਖਤਮ ਹੋ ਚੁੱਕੀ ਹੈ, MLA Phillaur ਨੇ। ਸੋ ਉਹਨਾਂ ਨੂੰ ਹੁਣ ਪਾਰਟੀ ਦੇ ਵਿੱਚ ਵਾਪਸ ਲਿਆ ਜਾ ਰਿਹਾ। ਦੱਸ ਦਈਏ ਕਿ ਲਗਾਤਾਰ ਜਿੱਥੇ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵਿੱਚ ਕਾਂਗਰਸ ਨੂੰ ਛੱਡ ਕੇ ਗਏ ਆਗੂਆਂ ਦੀ ਵਾਪਸੀ, ਘਰ ਵਾਪਸੀ ਹੋ ਰਹੀ ਹੈ, ਜਿਸ ਤੋਂ ਬਾਅਦ ਲਗਾਤਾਰ ਕਾਂਗਰਸ ਮਜ਼ਬੂਤੀ ਦੇ ਵੱਲ ਹੈ। ਜੇਕਰ ਕੱਲ੍ਹ ਦੇ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਕੱਲ੍ਹ ਕਮਲਜੀਤ ਸਿੰਘ ਕੜਵਲ ਸਾਹਿਬ, ਜਿਹੜੇ ਕਿ ਪਹਿਲਾਂ ਕਿਸੇ ਸਮੇਂ ਕਾਂਗਰਸ ਦੇ ਵੱਡੇ ਚਿਹਰੇ ਸੀਗੇ, ਉਹ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਚਲੇ ਗਏ ਸੀ, ਕੱਲ੍ਹ ਉਹਨਾਂ ਦੀ ਘਰ ਵਾਪਸੀ ਹੋਈ ਹੈ। ਤਾਂ ਉੱਥੇ ਹੀ ਅੱਜ MLA ਜਿਹੜੇ ਸਸਪੈਂਡ ਪਾਰਟੀ ਦੇ ਵੱਲੋਂ ਚੱਲ ਰਹੇ ਸੀ ਵਿਕਰਮਜੀਤ ਚੌਧਰੀ, ਉਹਨਾਂ ਦੀ ਵੀ ਘਰ ਵਾਪਸੀ ਹੋਈ ਹੈ। ਸੋ ਕਾਂਗਰਸ ਲਗਾਤਾਰ ਮਜ਼ਬੂਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਸੋ ਅੱਜ ਵੱਡੀ ਵਾਪਸੀ ਹੋਈ ਹੈ, ਵਾਪਸੀ ਕਰਵਾਉਣ ਜਾ ਰਹੇ ਨੇ raja warring. Raja warring ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਹ ਵਾਪਸੀ ਹੈ ਜਿਹੜੀ ਵਿਕਰਮਜੀਤ ਚੌਧਰੀ ਕਰਵਾਈ ਜਾਏਗੀ। ਦੱਸ ਦਈਏ ਕਿ ਮਰਹੂਮ santokh singh chaudhary ਜਿਹੜੇ ਭਾਰਤ ਜੋੜੋ ਯਾਤਰਾ ਦੇ ਦੌਰਾਨ ਰਾਹੁਲ ਗਾਂਧੀ ਦੀ ਉਹ ਯਾਤਰਾ ਸੀ ਜਿਹੜੀ ਪੂਰੀ ਦੇਸ਼ ਦੇ ਵਿੱਚ ਕੱਢੀ ਗਈ ਸੀ, ਉਸ ਯਾਤਰਾ ਦੇ ਦੌਰਾਨ ਉਹਨਾਂ ਦੀ ਯਾਤਰਾ ਦੇ ਦੌਰਾਨ ਚੱਲਦੇ ਹੋਏ ਦਿਲ ਦਾ ਦੌਰਾ ਜਿਹੜਾ ਹੈਗਾ ਸੰਤੋਖ ਚੌਧਰੀ ਜੀ ਨੂੰ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਭਾਵੇਂ ਚੌਧਰੀ ਪਰਿਵਾਰ ਦੇ ਲਈ ਲੜੀ ਗਈ ਸੀ ਪਾਰਟੀ ਵੱਲੋਂ, ਕਰਮਜੀਤ ਕੌਰ ਚੌਧਰੀ ਜਿਹੜੇ ਮਰਹੂਮ ਸੰਤੋਖ ਚੌਧਰੀ ਦੇ ਧਰਮ ਪਤਨੀ ਨੇ, ਤੇ ਉਹਨਾਂ ਨੂੰ ਚੋਣ ਲੜਾਈ ਗਈ ਸੀ, ਲੇਕਿਨ ਭਾਵੇਂ ਉਹ ਆਪਣੀ ਚੋਣ ਹਾਰ ਗਏ ਸੀ। ਸੋ ਉਸ ਤੋਂ ਬਾਅਦ 2024 ਦੇ ਵਿੱਚ charanjit singh channi ਜਦੋਂ ਪਾਰਟੀ ਦੇ ਵੱਲੋਂ ਇਲੈਕਸ਼ਨ ਦੇ ਵਿੱਚ ਉਮੀਦਵਾਰ ਐਲਾਨੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਵਿਵਾਦ ਆ ਜਿਹੜਾ ਵਾਧਾ ਨਜ਼ਰ ਆਇਆ ਸੀ ਤੇ ਪਾਰਟੀ ਤੋਂ ਦੂਰੀਆਂ ਚੌਧਰੀ ਪਰਿਵਾਰ ਦੀਆਂ ਵਾਧੀਆਂ ਦਿਖਾਈ ਦਿੱਤੀਆਂ ਸੀ, ਤੇ ਜਿੱਥੇ ਪਾਰਟੀ ਉਮੀਦਵਾਰ ਦੇ ਖਿਲਾਫ ਹੀ ਕਿਤੇ ਨਾ ਕਿਤੇ ਚੌਧਰੀ ਪਰਿਵਾਰ ਭੁਗਤਦਾ ਹੋਇਆ ਦਿਖਾਈ ਦਿੱਤਾ ਸੀ। ਪਾਰਟੀ ਵਿਰੋਧੀ ਗਤੀਵਿਧੀ ਚੱਲਦੇ ਹੋਏ ਪਾਰਟੀ ਵੱਲੋਂ ਸਖਤ ਫੈਸਲਾ ਲੈਂਦੇ ਹੋਏ ਵਿਕਰਮਜੀਤ ਚੌਧਰੀ ਜਿਹੜੇ MLA Phillaur ਨੇ, ਕਾਂਗਰਸ ਤੋਂ MLA ਸੀ ਬਣੇ ਸੀ ਫਿਲੌਰ ਤੋਂ, ਉਹਨਾਂ ਨੂੰ ਪਾਰਟੀ 'ਚੋਂ ਸਸਪੈਂਡ ਕਰ ਦਿੱਤਾ ਗਿਆ ਸੀ, ਲੇਕਿਨ ਅੱਜ ਉਹਨਾਂ ਦੀ ਬਹਾਲੀ ਹੋ ਰਹੀ ਹੈ। ਕਾਂਗਰਸ ਮਜ਼ਬੂਤੀ ਦੇ ਵੱਲ ਹੈ। ਕਾਂਗਰਸ ਦੇ ਜਿੱਥੇ ਬਾਕੀ ਉਹ ਆਗੂ ਜਿਹੜੇ ਪਾਰਟੀ ਨੂੰ ਕੁਝ ਸਮਾਂ ਪਹਿਲਾਂ ਛੱਡ ਕੇ ਚਲੇ ਗਏ ਸੀ ਘਰ ਵਾਪਸੀ ਕਰ ਰਹੇ ਨੇ, ਉੱਥੇ ਹੀ ਹੁਣ ਸਸਪੈਂਸ਼ਨ ਹੈ ਜਿਹੜੀ ਵਿਕਰਮ ਚੌਧਰੀ ਦੀ ਹੋਣ, ਜੇ ਸਸਪੈਂਸ਼ਨ ਅੱਜ ਰੱਦ ਹੋਣ ਲੱਗੀ ਹੈ, ਉਹਨਾਂ ਦੀ ਪਾਰਟੀ 'ਚ ਬਹਾਲੀ ਹੋ ਰਹੀ ਹੈ। ਰਾਜਾ ਵੜਿੰਗ ਅੱਜ ਦਾਖਾ ਦੇ ਵਿੱਚ ਸਮਾਗਮ ਦੇ ਵਿੱਚ ਉਹਨਾਂ ਨੂੰ ਪਾਰਟੀ ਦੇ ਵਿੱਚ ਬਹਾਲ ਕਰਨਗੇ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।